ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ। ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸਾਨੂੰ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ। ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸਾਨੂੰ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ। ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸਾਨੂੰ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ। ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸਾਨੂੰ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ। ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸਾਨੂੰ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ। ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸਾਨੂੰ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਜਿਨ੍ਹਾਂ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ। ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸਾਨੂੰ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਪਿੰਡਾਂ ਨੂੰ ਉਜਾੜ ਕੇ ਬਣਿਆ, ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ? ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸੱਚ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਪਿੰਡਾਂ ਨੂੰ ਉਜਾੜ ਕੇ ਬਣਿਆ, ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ? ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸੱਚ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਪਿੰਡਾਂ ਨੂੰ ਉਜਾੜ ਕੇ ਬਣਿਆ, ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ? ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸੱਚ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਪਿੰਡਾਂ ਨੂੰ ਉਜਾੜ ਕੇ ਬਣਿਆ, ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ? ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸੱਚ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਪਿੰਡਾਂ ਨੂੰ ਉਜਾੜ ਕੇ ਬਣਿਆ, ਉਹਨਾਂ ਤੇ ਹੀ ਮਤਲਬ ਕਰਦਾ ਇਹ ਤਾਂ ਕੋਈ ਗੱਲ ਨਹੀਂ ਹੋਈ। ਕਿਉਂ? ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆਗਾ, ਪੁਆਧ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ ਇਹ। ਤਾਂ ਕੀ ਹੋ ਗਿਆ ਸਾਨੂੰ ਫਿਰ ਪੰਜਾਬ ਦੇ ਲੋਕਾਂ ਨੂੰ ਹੀ ਐਂਟਰ ਨਹੀਂ ਕਰਨ ਦਿੱਤਾ? ਪੰਜਾਬ ਚੰਡੀਗੜ੍ਹ ਪੁਲਿਸ ਰੋਕਦੀ ਹੈ ਸੱਚ?
ਬਿੱਲੇ ਵੀਰ, ਇਹ ਚੱਕ ਲਓ।
ਅੱਛਾ ਜੀ, ਪਿੰਡਾਂ ਨੂੰ ਉਜਾੜ ਕੇ ਬਣਿਆ, ਉਹਨਾਂ ਤੇ ਹੀ ਮਤਲਬ।